ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ Crime story ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ Crime story ਆ, ਪੰਜਾਬ ਦੇ ਵਿੱਚ ਪੈਂਦੇ ਲੁਧਿਆਣਾ ਦੀ ਹੈ, ਲੁਧਿਆਣਾ ਦੇ ਵਿੱਚ ਪੈਂਦੇ ਵੈਰੋਵਾਲ ਦੀ ਹੈ, ਜਿੱਥੇ ਕਿ ਦੋਸਤੋ ਕੀ ਹੋਇਆ, ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ। ਕਤਲ ਦੇ ਪਿੱਛੇ ਕਾਰਨ ਕੀ ਆ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਾਂਗੇ। ਕੀ ਹੋਇਆ, ਮੁਹੰਮਦ ਹਫੀਜ਼ ਨਾਂ ਦੇ ਲੜਕੇ ਦੀ ਲਾਸ਼ ਆ ਜਿਹੜੀ ਖੇਤ ਦੇ ਵਿੱਚ ਪਈ ਹੋਈ ਮਿਲੀ। ਕਿਵੇਂ ਕਤਲ ਹੋਇਆ? ਮੁਹੰਮਦ ਹਫੀਨ ਆਪਣੇ ਘਰੇ ਦੱਸ ਕੇ ਗਿਆ, ਮੈਂ ਕਿਤੇ ਆਪਣੇ ਦੋਸਤ ਦੇ ਨਾਲ ਬਾਹਰ ਜਾ ਰਿਹਾ। ਉਸ ਤੋਂ ਬਾਅਦ ਉਹ ਲਾਪਤਾ ਹੋ ਜਾਂਦਾ। ਐਤਵਾਰ ਵਾਲੇ ਦਿਨ ਉਹ ਘਰੋਂ ਚਲਾ ਜਾਂਦਾ, ਤਾਂ ਘਰ ਦੇ ਉਸਦੀ ਤਲਾਸ਼ ਕਰਦੇ ਨੇ, ਉਹ ਕਿਤੇ ਨਹੀਂ ਮਿਲਦਾ ਤੇ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਉਸਦੀ ਲਾਸ਼ ਆ ਜਿਹੜੀ ਉਹ ਇੱਕ ਸੜਕ ਦੇ ਕਿਨਾਰੇ ਪੈਂਦੇ ਖੇਤ ਵਿੱਚ ਪਈ ਆ। ਤੇ ਮੌਕੇ ਦੇ ਉੱਤੇ ਇੰਸਪੈਕਟਰ ਮਧੂਬਾਲਾ ਜੀ ਪਹੁੰਚਦੇ ਨੇ ਤਾਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਉਸ ਨੂੰ ਪੋਸਟਮਾਰਟਮ ਲਈ ਭੇਜ ਦਿੰਦੇ ਨੇ। ਤੇ ਘਰਦਿਆਂ ਤੋਂ ਪਤਾ ਲੱਗਦਾ ਹੈ ਕਿ ਜਿਹੜਾ ਮੁਹੰਮਦ ਹਫੀਨ ਸੀ, ਉਹ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਰਹਿ ਰਿਹਾ ਸੀ, ਕਈ ਸਾਲਾਂ ਤੋਂ ਮਲੇਰਕੋਟਲਾ ਦੇ ਵਿੱਚ ਰਹਿੰਦਾ ਸੀਗਾ। ਤੇ ਜਿਹੜਾ ਹਫੀਨ ਸੀਗਾ ਉਹ ਖੇਤੀਬਾੜੀ ਅਤੇ ਪਸ਼ੂਆਂ ਦੇ ਧੰਦੇ ਨਾਲ ਸੰਬੰਧਿਤ ਸੀ, ਜਿਹੜਾ ਕੰਮਕਾਰ ਕਰਦਾ ਸੀਗਾ। ਤੇ ਘਰੋਂ ਉਹ ਦੱਸ ਕੇ ਵੀ ਗਿਆ, ਆਪਣੀ ਪਤਨੀ ਨੂੰ ਦੱਸ ਕੇ ਗਿਆ ਵੀ ਮੈਂ ਆਪਣੇ ਦੋਸਤ ਦੇ ਨਾਲ ਕਿਤੇ ਬਾਹਰ ਜਾ ਰਿਹਾ, ਕੱਲ੍ਹ ਤੱਕ ਮੁੜ ਆਵਾਂਗਾ। ਪਰ ਉਹ ਬਾਅਦ ਦੇ ਵਿੱਚ ਨਹੀਂ ਮੁੜਿਆ। ਤਾਂ ਜਦੋਂ ਉਸਦੀ ਪੜਤਾਲ ਕੀਤੀ ਗਈ ਤਾਂ ਉਸਦੀ ਲਾਸ਼ ਹੈ ਜਿਹੜੀ ਖੇਤ ਦੇ ਵਿੱਚ ਪਈ ਲਹੂ ਲੁਹਾਨ ਹੋਈ ਮਿਲੀ। ਉਸ ਤੋਂ ਬਾਅਦ ਉਸਦਾ ਜਿਹੜਾ ਦੋਸਤ ਸੀਗਾ ਉਹ ਵੀ ਜਿਹੜਾ ਲਾਪਤਾ ਹੋ ਗਿਆ। ਹਾਲੇ ਤੱਕ ਉਹਦਾ ਦੋਸਤ ਵੀ ਜਿਹੜਾ ਨਹੀਂ ਮਿਲਿਆ। ਪੁਲਿਸ ਟੀਮ ਆ ਜਿਹੜੀ ਉਹ ਇਨਵੈਸਟੀਗੇਸ਼ਨ ਦੇ ਵਿੱਚ ਜੁੜ ਗਈ ਹੈ, ਕਿਉਂਕਿ ਪੁਲਿਸ ਨੇ ਲਾਸ਼ ਨੂੰ ਆਪਦੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਤੇ ਉਹਨਾਂ ਨੇ ਅਣਪਛਾਤੇ ਵਿਅਕਤੀਆਂ ਦੇ ਉੱਤੇ ਪਰਚਾ ਦਰਜ ਕਰਕੇ ਜਿਹੜੇ ਦੋਸ਼ੀ ਮੁਲਜ਼ਮ ਨੇ ਉਹਨਾਂ ਨੂੰ ਫੜਨ ਲਈ ਛਾਪੇਮਾਰੀ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ, ਤਾਂ ਕਿ ਜਲਦ ਤੋਂ ਜਲਦ ਜਿਹੜਾ ਦੋਸ਼ੀ ਹੈ ਉਹ ਫੜਿਆ ਜਾ ਸਕੇ। ਦੋਸਤੋ, ਇਹ ਜਿਹੜੀ ਸੱਚੀ ਘਟਨਾ ਸੀ ਪੰਜਾਬ ਦੇ ਵਿੱਚ ਪੈਂਦੀ ਲੁਧਿਆਣਾ ਦੀ ਸੀ। ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਆ ਕਰੋ। ਮਿਲਦੇ ਹਾਂ ਕਿਸੇ ਨਵੀਂ Crime story ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।